ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਤੂੜੀ ਦਾ ਰੇਟ ਬਹੁਤ ਜ਼ਿਆਦਾ ਘਟ ਗਿਆ ਇਸ ਟਾਈਮ। ਪੰਜਾਬ ਦੇ ਵਿੱਚ ਪਹਿਲਾਂ ਸਾਢੇ ਪੰਜ ਸੌ, ਸਾਢੇ ਚਾਰ ਸੌ, ਸਵਾ ਤਿੰਨ ਸੌ, ਸਾਢੇ ਤਿੰਨ ਸੌ ਤੋਂ ਹੁੰਦੀ ਹੋਈ ਤੂੜੀ ਇਸ ਟਾਈਮ ਆਪਣੇ ਤਿੰਨ ਸੌ ਰਹਿ ਗਈ ਆ। ਅਤੇ ਜਿਹੜੇ ਭਰਾਵਾਂ ਦੀ ਤੂੜੀ ਪਈ ਆ ਅਤੇ ਉਹ ਭਰਾਵੋ ਵੇਚ ਲਓ, ਕਿਉਂਕਿ ਇੱਦੂ ਰੇਟ ਘੱਟ ਜਾਣਾ ਹੁਣ, ਕਿਉਂਕਿ ਵਾਢੀ ਦਾ ਟਾਈਮ ਆ ਗਿਆ। ਦਸ ਪੰਦਰਾਂ ਦਿਨਾਂ ਤੱਕ ਵਾਢੀ ਹੋਣੀ ਸ਼ੁਰੂ ਹੋ ਜਾਣੀ ਆ ਅਤੇ ਪੰਜਾਬ ਦੇ ਵਿੱਚ ਤੂੜੀ ਦਾ ਜ਼ਿਆਦਾ ਬਹੁਤ ਰੇਟ ਜ਼ਿਆਦਾ ਘੱਟ ਗਿਆ ਹੁਣ। ਕਾਰਨ ਕੁਛ ਜਾਣੀ ਕਿ ਜਿਵੇਂ ਆਪਣੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਪਣੇ ਅਚਾਰ ਪਾਇਆ ਵਾ ਵੱਡੀ ਪੱਧਰ 'ਤੇ ਕਿਸਾਨਾਂ ਦਾ, ਅਚਾਰ ਪਾਇਆ ਹੋਣ ਕਰਕੇ ਇਹ ਚੀਜ਼ ਨਾਲ ਤੂੜੀ ਦੇ ਰੇਟਾਂ 'ਚ ਵੀ ਐਤਕੀ ਗਿਰਾਵਟ ਆਈ। ਐਤਕੀ ਤੂੜੀ ਦੇ ਵਧਣ ਦੇ ਬਹੁਤ ਜ਼ਿਆਦਾ ਘੱਟ ਚਾਂਸ ਸੀ, ਕਿਉਂਕਿ ਤੂੜੀ ਸਾਢੇ ਪੰਜ ਸੌ ਤੋਂ ਅੱਗੇ ਗਾਹਾਂ ਗਈ ਨਹੀਂ। ਜਿਹੜੇ ਹਿਸਾਬ ਨਾਲ ਪੰਜਾਬ ਦੇ ਵਿੱਚ ਮੌਸਮ ਆ, ਮੌਸਮ ਖਰਾਬ ਰਿਹਾ, ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਕਣਕਾਂ ਡਿੱਗੀਆਂ ਵੀ ਨੇ, ਤਾਂ ਇਹ ਹਿਸਾਬ ਨਾਲ ਤੂੜੀ ਐਤਕੀ ਘੱਟ ਬਣਨੀ ਆ। ਤਾਂ ਤੁਹਾਨੂੰ ਦੱਸ ਦਈਏ, ਤੂੜੀ ਘੱਟ ਬਣਨ ਕਰਕੇ ਅਤੇ ਤੂੜੀ ਦਾ ਅਗਲੇ ਸਾਲ ਨੂੰ ਰੇਟ ਵਧੂਗਾ। ਸਾਰੇ ਕਿਸਾਨ ਭਰਾ ਆਪੋ ਆਪਣੇ ਤੂੜੀ ਜ਼ਿਆਦਾ ਵੇਚਿਓ ਨਾ, ਕਿਉਂਕਿ ਮੂਹਰੇ ਅੱਗੇ ਆਪਾਂ ਨੂੰ ਲੋੜ ਆ, ਕਿਉਂਕਿ ਮੂਹਰੇ ਰੇਟ ਵਧਣ ਦੇ ਬਹੁਤ ਜ਼ਿਆਦਾ ਚਾਂਸ ਨੇ। ਅਤੇ ਵੀਡੀਓ ਆਪਣੀ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਅੱਗੇ ਆਪਣੇ ਲੋਕਾਂ ਤੱਕ ਪਹੁੰਚਾਇਓ, ਕਿਉਂਕਿ ਤੂੜੀ ਦੇ ਰੇਟਾਂ 'ਚ ਬਹੁਤ ਭਾਰੀ ਗਿਰਾਵਟ ਆ ਇਸ ਟਾਈਮ। ਅਤੇ ਜਿਨ੍ਹਾਂ ਨੇ ਵਿੱਚ ਬਹੁਤ ਇਹੋ ਜਿਹੇ ਭਰਾ ਨੇ ਜਿਨ੍ਹਾਂ ਨੇ ਸਾਰਿਆਂ ਨੇ ਤੂੜੀ ਰੱਖ ਲਈ, ਕਿਉਂਕਿ ਅਗਲਾ ਕਹਿੰਦਾ ਵੀ ਯਾਰ ਤਿੰਨ ਸੌ ਰੁਪਈਏ ਦੇ ਵਿੱਚ ਪਵਾਵਾਂਗੇ ਵੀ ਅਗਲੇ ਸੀਜ਼ਨ ਵੇਚ ਦਾਂਗੇ। ਅਤੇ ਇਹੀ ਇੱਕ ਕਾਰਨ ਵੀ ਆ। ਅਤੇ ਮੂਹਰ ਨੂੰ ਲੱਗਦਾ ਗਾ ਜੋ ਸੁਭਾਵਨਾ ਤੂੜੀ ਵਾਲਿਆਂ ਨਾਲ ਗੱਲ ਹੋਈ ਹੈ ਵੀ ਘਟਣ ਆਪਣੀ ਸੌਰੀ ਤੂੜੀ ਵਧਣ ਦੇ ਬਹੁਤ ਆਸਾਰ ਨੇ, ਕਿਉਂਕਿ ਤੂੜੀ ਤਾਂ ਵਧਣੀ ਆ, ਡਿੱਗੀਆਂ ਕਣਕਾਂ ਦੇ ਮਸ਼ੀਨਾਂ ਦੇ ਉੱਤੋਂ ਲੰਘ ਜਾਣਾ, ਤੂੜੀ ਮੂਹਰ ਨੂੰ ਘਟੂਗੀ ਅਤੇ ਰੇਟ ਵਧੂਗਾ, ਯਾਨੀ ਕਿ ਤੂੜੀ ਬਣਨ ਦੇ ਵਿੱਚ ਘਟੂਗੀ ਅਤੇ ਰੇਟ ਵਧਣ ਦੇ ਬਹੁਤ ਜ਼ਿਆਦਾ ਚਾਂਸ ਨੇ। ਅਤੇ ਜਿਨ੍ਹਾਂ ਦੀ ਰੱਖੀ ਵੀ ਆ ਠੀਕ ਆ, ਜਿਨ੍ਹਾਂ ਨੇ ਵੇਚਣੀ ਆ ਤਾਂ ਇੱਕ ਦੋ ਦਿਨਾਂ ਦੇ ਵਿੱਚ ਵੇਚ ਸਕਦੇ ਹੋ ਵੀਡੀਓ।